ਬਿਨਾਂ ਵੋਟ
ਸਿਰਫ ਆਏ ਕਿ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਹੈ ਹੀ ਨਹੀਂ ਫਰਕ
ਹਾਂ, ਜਦੋਂ ਨਾ ਪਾਓਗੇ।
ਪਰ ਮੇਰੀ ਗੱਲ ਸੁਣੋ, ਪਰ ਉਹ ਅਗਰ ਤੁਸੀਂ ਨੋਟਾ ਦਬਾਓਗੇ, ਅਸੀਂ ਨਹੀਂ ਚੁਣਨਾ ਫਿਰ ਕਿਸੇ ਨੂੰ। ਫਿਰ ਲੋਕਾਂ ਨੂੰ
ਪਤਾ ਲੱਗੂਗਾ ਤੁਸੀਂ ਵੋਟ ਪਾਣ ਗਏ ਸੀ ਤੇ ਬੇਸ਼ਰਮਗਿਰੀ ਆ ਚੁੱਕੀ ਆ।
ਹਾਲਾਤ ਇਹ ਆ ਨੇ, ਜਿਹੜੇ ਮਸ਼ੀਨ ਇਹਨਾਂ ਨੇ ਇਲੈਕਟ੍ਰੋਨਿਕ ਮਸ਼ੀਨਾਂ, ਉਹਨਾਂ ਤੇ ਵਿਸ਼ਵਾਸ ਨਹੀਂ, ਡੱਬੀ ਚਲਾਉਗੀ ਇਹਨਾਂ ਨੂੰ ਪਈ ਜਾਂਦੀਆਂ, ਕਰੋ ਕੋਈ।
ਇਸੇ ਕਰਕੇ ਹੁੰਦਾ ਹੈ।
ਜਿਹੜਾ ਈਵੀਐਮ ਹੈ, ਤੁਸੀਂ ਕਹਿ ਰਹੇ ਹੋ ਹੈਕ ਹੋ ਜਾਂਦਾ ਹੈ, ਜਿੱਦਾਂ ਆਪਾਂ ਸੁਣਦੇ ਹਾਂ, ਉਹ ਹੈਕ ਤਾਂ ਹੋ ਸਕਦਾ ਹੈ ਅਗਰ ਉਹਦੇ ਵਿੱਚ ਇੰਟਰਨੈਟ ਹੋਵੇ।
ਪਾਣ ਜਾਵਾਂਗੇ, ਬੰਦੇ
ਉਹ 'ਚ ਕੋਈ ਇੰਟਰਨੈਟ ਨਹੀਂ ਹੈ। ਸਾਡਾ ਫੋਨ ਤਾਂ ਹੈਕ ਹੋ ਸਕਦਾ ਹੈ ਜੇ ਉਹਦੇ ਵਿੱਚ ਹੋਏਗਾ।
ਗਲਤ ਚੁਣ ਲੈਣ, ਉਹ 'ਚ ਵੀ ਤੁਹਾਡਾ ਹੀ ਨੁਕਸਾਨ ਇਸ ਕਰਕੇ ਤੁਸੀਂ ਨੋਟਾ
ਜੇ ਸਾਡੇ
ਮੈਂ ਤਾਂ ਇਹ ਕਹੀ ਜਾਂਦਾ ਬਾਬਾ ਜੀ, ਮੈਂ ਤਾਂ ਇਹ ਕਹੀ ਜਾਂਦਾ ਵੀ ਜੇ ਈਵੀਐਮ ਮਾੜੀ ਹੈ, ਜਦ ਪਹਿਲਾਂ ਪਰਚੀ ਤੇ ਹੁੰਦੇ ਸੀ ਉਦੋਂ ਵੀ ਬੂਥ ਕੈਪਚਰਿੰਗ ਕਰੀ ਜਾਂਦੇ ਸੀ। ਜਿਨ੍ਹਾਂ ਨੇ ਮਾੜਾ ਕਰਨਾ ਕਰੀ ਹੋ ਜਾਣਾ। ਆਪਾਂ ਨੂੰ ਜੇ ਚੰਗਾ ਲੱਗਦਾ ਆਪਾਂ ਵੋਟ ਪਾਈਏ।
ਖਾਦਾਂ ਅਤੇ ਸੈਨਾਂ ਦੀ ਸਹੀ ਵਰਤੋਂ ਸੰਬੰਧੀ ਸੁਝਾਏ ਗਏ ਤਕਨੀਕੀ ਨੁਕਤਿਆਂ ਨੂੰ ਸਮਝਣ, ਸਿੱਖਣ ਅਤੇ ਆਪਣੇ ਖੇਤਾਂ ਵਿੱਚ ਇਹਨਾਂ ਤਕਨੀਕਾਂ ਨੂੰ ਜ਼ਿੰਮੇਵਾਰੀ ਨਾਲ ਅਪਣਾਉਣ ਦੀ ਲੋੜ ਹੈ। ਇਸੇ ਵਿੱਚ ਹੀ ਪੰਜਾਬ ਦਾ, ਦੇਸ਼ ਦਾ ਅਤੇ ਸਮੁੱਚੇ ਸਮਾਜ ਦਾ ਭਲਾ ਹੈ। ਯੂਨੀਵਰਸਿਟੀ ਦੇ ਵਿਹੜੇ ਵਿੱਚ ਆਏ ਕਿਸਾਨ ਵੀਰਾਂ ਅਤੇ ਬੀਬੀਆਂ ਦੀ ਸਹੂਲਤ ਦਾ ਵੀ ਪੂਰਾ ਖਿਆਲ ਰੱਖਿਆ ਗਿਆ ਹੈ। ਇਸ ਲਈ ਕੈਰੋਂ ਕਿਸਾਨ ਘਰ ਵਿੱਚ ਗਠੜੀ ਘਰ ਦਾ ਪ੍ਰਬੰਧ ਕੀਤਾ ਗਿਆ ਹੈ। ਤੁਸੀਂ ਆਪਣਾ ਖਰੀਦਿਆ ਹੋਇਆ ਬੀਜ ਅਤੇ ਹੋਰ ਸਮਾਨ ਗਠੜੀ ਘਰ ਦੇ ਵਿੱਚ ਜਮ੍ਹਾਂ ਕਰਵਾ ਕੇ
ਬਹੁਤ ਸਾਰੇ ਲੋਕ ਆਉਂਦੇ ਆ ਪੰਜਾਬ ਦੇ, ਦੇਸ਼ ਦੇ ਵੱਖ ਵੱਖ ਇਲਾਕਿਆਂ ਤੋਂ।
ਮੇਲੇ ਦਾ ਪੂਰਾ
ਚੋਣਾਂ ਆ ਰਹੀਆਂ, ਵੋਟਾਂ ਆ ਰਹੀਆਂ, ਸਾਰੇ ਵੱਧ ਤੋਂ ਵੱਧ ਵੋਟ ਕਰੀਏ। ਜੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਹੱਕ ਮਿਲਣੇ ਚਾਹੀਦੇ, ਜੇ ਅਸੀਂ ਕਹਿੰਦੇ ਹਾਂ ਦੇਸ਼ ਵਧੀਆ ਹੋਣਾ ਚਾਹੀਦਾ, ਤਾਂ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਜ਼ਰੂਰੀ ਹੈ। ਜੇ ਅਸੀਂ ਚਾਹੁੰਦੇ ਹਾਂ ਲੋਕਤੰਤਰ ਬਣਿਆ ਰਹੇ ਤਾਂ ਵੋਟ ਜ਼ਰੂਰ ਪਾਈਏ। ਬੜੇ ਲੋਕ ਕਹਿੰਦੇ ਆ ਜੀ ਸਾਨੂੰ ਕੋਈ ਨਹੀਂ ਚੰਗਾ ਲੱਗਦਾ। ਜੇ ਕੋਈ ਨਹੀਂ ਚੰਗਾ ਲੱਗਦਾ, ਨੋਟਾ ਤੇ ਪਾਈਏ, ਪਰ ਵੋਟ ਜ਼ਰੂਰ ਪਾਈਏ। ਆਪਣੀ ਆਵਾਜ਼ ਚੱਕਣੀ ਜ਼ਰੂਰੀ ਹੈ। ਸਾਡੇ ਕੋਲ ਲੋਕਤੰਤਰ ਦੇ ਵਿੱਚ ਇੱਕੋ ਹੀ ਆਵਾਜ਼ ਹੁੰਦੀ ਹੈ, ਵੋਟ। ਤੇ ਮੌਕਾ ਮਸਾਂ ਹੀ ਮਿਲਦਾ ਹੈ, ਇਸ ਲਈ ਵੋਟ ਪਾਉਣੀ ਜ਼ਰੂਰੀ ਹੈ। ਜੇ ਅਸੀਂ ਵੋਟ ਨਹੀਂ ਪਾਉਂਦੇ ਫਿਰ ਸਾਨੂੰ ਤੋਹਮਤ ਲਾਉਣ ਦਾ ਵੀ ਹੱਕ ਨਹੀਂ।
ਬਹੁਤ ਵੱਡਾ ਮੈਟਰ ਚੱਲ ਰਿਹਾ ਇਲੈਕਟ੍ਰਿਕ ਪੋਲ ਨੂੰ ਲੈ ਕੇ, ਉਹਦੇ ਬਾਰੇ ਕੀ ਵਿਚਾਰ?
ਜੇ ਲੋਕੀ ਕਹਿੰਦੇ ਈਵੀਐਮ ਠੀਕ ਨਹੀਂ, ਈਵੀਐਮ ਇਹ ਨਹੀਂ, ਉਹ ਨਹੀਂ, ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਈਵੀਐਮ ਜਿਹੜੀ ਹੈ ਉਹ ਇੱਕ ਕੈਲਕੂਲੇਟਰ ਵਾਂਗ ਮਸ਼ੀਨ ਹੈ, ਇੰਟਰਨੈਟ ਨਾਲ ਕਨੈਕਟਡ ਨਹੀਂ ਹੈਗੀ। ਈਵੀਐਮ ਕੋਈ ਮਾੜੀ ਨਹੀਂ। ਜੇ ਲੋਕਾਂ ਨੂੰ ਲੱਗਦਾ ਵੀ ਬੈਲਟ ਪੇਪਰ ਨਾਲ ਪ੍ਰੋਬਲਮ, ਬੈਲਟ ਪੇਪਰ ਨਾਲ ਕਰਾ ਲਾਂਗੇ ਤਾਂ ਠੀਕ ਹੋ ਜਾਊਗਾ, ਉਹ ਪਹਿਲਾਂ ਵੀ ਬੂਥ ਕੈਪਚਰਿੰਗ ਕਰਨ ਵਾਲੇ ਕਰੀ ਜਾਂਦੇ ਸੀ। ਇਸ ਲਈ ਈਵੀਐਮ 'ਚ ਕੋਈ ਖਰਾਬੀ ਨਹੀਂ।
ਯੂਨੀਵਰਸਿਟੀ ਵੱਲੋਂ ਦੂਰ ਦੂਰ ਤੋਂ ਕਿਸਾਨ ਮੇਲੇ ਵਿੱਚ ਪਹੁੰਚ ਰਹੇ ਕਿਸਾਨ ਵੀਰਾਂ ਅਤੇ ਬੀਬੀਆਂ ਨੂੰ ਜੀ ਆਇਆਂ ਆਖਦੇ ਹਾਂ।
ਧਾਰਨਾ ਉਹ ਲੋਕ ਜਿਹੜੇ ਚਾਹੁੰਦੇ ਆ ਕਿ ਦੇਸ਼ ਦਾ ਲੋਕਤੰਤਰ ਕਮਜ਼ੋਰ ਹੋਏ, ਲੋਕ ਹਾਰ ਮੰਨ ਕੇ ਘਰੇ ਬੈਠਣ ਤੇ ਵੋਟ ਨਾ ਸਾਡੀ ਸੰਸਥਾ ਵੱਲੋਂ ਜੀ ਹਰ ਵਾਰੀ ਵੋਟਰ ਜਾਗਰੂਕਤਾ ਕੈਂਪੇਨ ਕੀਤੀ ਜਾਂਦੀ ਹੈ। ਤੁਸੀਂ ਦੇਖੋ ਆਹ ਨਿੱਕੇ ਨਿੱਕੇ ਬੱਚੇ, 16 ਤੋਂ 20, 22 ਸਾਲ ਦੇ ਨੌਜਵਾਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਕੈਂਪੇਨ ਕਰ ਰਹੇ ਆਓ ਬੱਚੇ ਜਿਹੜੇ ਡੀਸੀ ਦਫ਼ਤਰ ਦੇ ਨਾਲ ਮਿਲ ਕੇ ਕੰਮ ਕਰਦੇ ਆ।
ਸਹਾਇਕ ਧੰਦੇ ਕਿੱਤੇ ਨੂੰ ਤੱਕ ਪਹੁੰਚਾਉਣ ਦੀ ਆਸ ਨਾਲ ਯੂਨੀਵਰਸਿਟੀ ਦੇ ਵਿਹੜੇ ਵਿੱਚ ਸ਼ਿਰਕਤ ਕੀਤੀ ਹੈ, ਤਾਂ ਜੋ ਉਹ ਸਹਾਇਕ ਧੰਦੇ ਅਪਣਾ ਕੇ ਆਪਣਾ ਮੁਨਾਫੇ ਨੂੰ
ਕੋਈ ਪੈਸੇ ਨਹੀਂ ਇਹਨਾਂ ਨੂੰ ਚਾਹੀਦੇ, ਕੋਈ ਪਦਵੀ ਨਹੀਂ ਚਾਹੀਦੀ। ਇਹ ਸਾਰੇ ਆਪਣੀ ਮਰਜ਼ੀ ਨਾਲ ਆਏ ਆ। ਇਹ ਸਾਰੇ ਦੱਸਣ ਆਏ ਆ ਕਿ ਭਵਿੱਖ ਬਚਾ ਲਓ। ਜੇ ਅਸੀਂ ਚਾਹੁੰਦੇ ਹਾਂ ਭਵਿੱਖ ਵਧੀਆ ਹੋਵੇ ਤਾਂ ਸਾਰੇ ਵੋਟ।
ਇਸ ਤਰ੍ਹਾਂ ਵੋਟਾਂ ਦੀ ਕੰਪੇਨ ਵਾਸਤੇ ਹੈ ਜਾਂ ਹੋਰ ਸੋਸ਼ਲ ਮੈਸੇਜ ਵਾਸਤੇ?
ਦੁੱਗਣਾ ਚੌਗਣਾ ਕਰਕੇ ਖੇਤੀਬਾੜੀ ਵਿੱਚ ਆਈ ਖੜੋਤ ਨੂੰ ਖਤਮ ਕਰ ਸਕਣ।
ਜੀ, ਅੱਜ ਸਿਰਫ ਵੋਟਾਂ ਵਾਸਤੇ, ਕਿਉਂਕਿ ਇਲੈਕਸ਼ਨ ਆ ਰਹੇ ਆ। ਸਾਡਾ ਪਹਿਲਾ ਫਰਜ਼ ਚੰਗੇ ਲੋਕਾਂ ਨੂੰ ਵੋਟ ਪਾਉਣਾ ਹੋਣਾ।
ਕਿਸਾਨੋ, ਕਿਰਤ ਮਿਸਾਲ ਜਗਾਓ, ਸਹਾਇਕ ਧੰਦਿਆਂ ਨੂੰ ਅਪਣਾਓ, ਬਰਕਤ ਦਾ ਮੀਂਹ ਵਰ-ਵਰ ਜਾਵੇ, ਚੰਗਾ ਮੁਨਾਫਾ ਹਿੱਸੇ ਆਵੇ, ਚੰਗਾ ਮੁਨਾਫਾ ਹਿੱਸੇ ਆਵੇ।
ਕਿਸਾਨ ਅੰਦੋਲਨ ਦੀ ਗੱਲ ਕੀਤੀ ਹੋਈ ਜੀ, ਮੈਨੂੰ ਇਹ ਲੱਗਦਾ ਕਿ ਕੋਈ ਵੀ ਅੰਦੋਲਨ ਜਿਹੜਾ ਹੈ, ਉਹ ਰਾਜਨੀਤੀ ਦੇ ਵਿੱਚ ਦੇਸ਼ ਦੀ ਤਾਕਤ ਨੂੰ ਲੋਕਾਂ ਤੇ ਕਰਦਾ ਮਾੜਾ ਅੱਜ ਉਹਦੇ ਨਾਲ ਤੁਹਾਡਾ
ਕਿਸਾਨ ਭਰਾਵੋ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆਪ ਨੂੰ ਇਹ ਅਪੀਲ ਕਰਦੀ ਹੈ ਕਿ ਖੇਤੀ ਆਮਦਨ ਵਧਾਉਣ ਲਈ ਕਿਸਾਨ ਭਰਾ ਖੇਤੀ ਸਹਾਇਕ ਧੰਦੇ ਜਿਵੇਂ ਕਿ ਮਧੂਮੱਖੀ
ਇਹ ਚੀਜ਼ ਹੁਣ ਸਿਸਟਮ ਜਿਹੜਾ ਚਲਾ ਰਹੇ ਆ, ਉਹ ਵੀ ਕਰਪਟ ਹੈ। ਮਤਲਬ ਬਹੁਤ ਤਕੜੀ ਲੜਾਈ ਹੈ, ਬਿਨਾਂ ਵੋਟਾਂ ਤੋਂ ਲੜਨ ਵਾਲੀ ਲੜਾਈ ਹੈ ਇਹ, ਬਿਨਾਂ ਵੋਟਾਂ ਤੋਂ ਜਿਹੜੀ।
ਸਾਡਾ ਬਿਨਾਂ ਵੋਟਾਂ ਦਾ ਮਕਸਦ
ਦੇਖੋ, ਬਿਨਾਂ ਬਿਨਾਂ ਵੋਟ
ਪਾਲਣ, ਡੇਅਰੀ, ਮੁਰਗੀ ਪਾਲਣ
ਸਿਰਫ ਆਹ ਹੈ ਕਿ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਹੈ ਹੀ ਨਹੀਂ ਸਾਡਾ ਵੋਟ ਪਾਉਣ।
ਹਾਂ, ਜਦੋਂ ਨਾ ਪਾਓਗੇ।
ਪਰ ਮੇਰੀ ਗੱਲ ਸੁਣੋ, ਪਰ ਉਹ ਅਗਰ ਤੁਸੀਂ ਨੋਟਾ ਦਬਾਓਗੇ, ਅਸੀਂ ਨਹੀਂ ਚੁਣਨਾ ਫਿਰ ਕਿਸੇ ਨੂੰ, ਫਿਰ ਲੋਕਾਂ ਨੂੰ
ਅਤੇ ਖੇਤੀ ਜਿੰਸਾਂ ਦੀ ਖਾਦ ਬਣਾ ਕੇ ਮੁਨਾਫਾ ਵਧਾਉਣ।
ਪਤਾ ਲੱਗੂਗਾ ਤੁਸੀਂ ਵੋਟ ਪਾਣ ਗਏ ਸੀ ਤੇ ਬੇਸ਼ਰਮਗਿਰੀ ਆ ਚੁੱਕੀ ਆ।
ਪੂਰੀ ਦੇਸ਼ ਨੂੰ ਪਤਾ ਲੱਗੇ ਕਿ ਤੁਹਾਡੇ ਵਾਲੇ ਪਿੰਡ ਨੇ ਚਾਹੀਦਾ ਨਹੀਂ
ਹਾਲਾਤ ਇਹ ਆ ਨੇ, ਜਿਹੜੀਆਂ ਮਸ਼ੀਨ ਇਹਨਾਂ ਨੇ ਇਲੈਕਟ੍ਰੋਨਿਕ ਮਸ਼ੀਨਾਂ, ਉਹਨਾਂ ਤੇ ਵਿਸ਼ਵਾਸ ਨਹੀਂ, ਦੱਬੀ ਚਲਾਊਗੀ ਇਹਨਾਂ ਨੂੰ ਪਈ ਜਾਂਦੀਆਂ, ਕਰੋਗੇ ਕੀ?
ਨਹੀਂ। ਨਹੀਂ, ਨੋਟਾ ਇਸੇ ਕਰਕੇ ਹੁੰਦਾ ਹੈ। ਜਿਹੜਾ ਈਵੀਐਮ ਹੈ, ਜਿਹੜਾ ਈਵੀਐਮ ਹੈ, ਜੇਕਰ ਉਹ ਹੈਕ ਹੋ ਜਾਂਦਾ ਹੈ, ਜਿੱਦਾਂ ਆਪਾਂ ਸੁਣਦੇ ਹਾਂ, ਉਹ ਹੈਕ ਤਾਂ ਹੋ ਸਕਦਾ ਹੈ ਅਗਰ ਉਹਦੇ ਵਿੱਚ ਇੰਟਰਨੈਟ ਹੋਵੇ।
ਜੇ ਆਪਾਂ ਵੋਟ ਨਹੀਂ ਪਾਉਣ ਜਾਵਾਂਗੇ ਤੇ ਉਹਨਾਂ ਉਹ ਬੰਦੇ ਜਿਹੜੇ ਵੋਟ ਪਾਉਣ ਜਾ ਰਹੇ ਆ, ਉਹ ਗਲਤ ਨੂੰ ਚੁਣ ਲੈਣ, ਉਹ 'ਚ ਵੀ ਤੁਹਾਡਾ ਹੀ ਨੁਕਸਾਨ ਹੈ।
ਉਹ 'ਚ ਕੋਈ ਇੰਟਰਨੈਟ ਨਹੀਂ ਹੈ। ਸਾਡਾ ਫੋਨ ਤਾਂ ਹੈਕ ਹੋ ਸਕਦਾ ਹੈ ਜੇ ਉਹਦੇ ਵਿੱਚ ਇੰਟਰਨੈਟ ਹੋਏਗਾ। ਜੇ ਸਾਡੇ ਵਿੱਚ
ਇਸ ਕਰਕੇ ਤੁਸੀਂ ਨੋਟਾ ਤੇ
ਮੈਂ
ਇੰਟਰਨੈਟ ਨਹੀਂ ਹੈ ਤਾਂ ਹੈਕ
ਵੋਟ ਪਾਓ ਨਾ ਕਿ ਤੁਸੀਂ ਪਾਉਣ ਜਾਂਦੇ।
ਤਾਂ ਇਹ ਕਹੀ ਜਾਂਦਾ ਬਾਬਾ ਜੀ, ਮੈਂ ਤਾਂ ਇਹ ਕਹੀ ਜਾਂਦਾ ਵੀ ਜੇ ਈਵੀਐਮ ਮਾੜੀ ਹੈ, ਜਦ ਪਹਿਲਾਂ ਪਰਚੀ ਤੇ ਹੁੰਦੇ ਸੀ ਉਦੋਂ ਵੀ ਬੂਥ ਕੈਪਚਰਿੰਗ ਕਰੀ ਜਾਂਦੇ ਸੀ। ਜਿਨ੍ਹਾਂ ਨੇ ਮਾੜਾ ਕਰਨਾ ਕਰੀ ਹੋ ਜਾਣਾ।
ਕਰੀ ਜਾਣਾ।
ਹਾਂ,
ਆਪਾਂ ਨੂੰ ਜੇ ਚੰਗਾ ਲੱਗਦਾ ਹੈ, ਆਪਾਂ ਵੋਟ ਪਾਈਏ।
ਨਹੀਂ, ਵੋਟ ਕਿਹਨੂੰ ਪਾਈਏ ਆਪਾਂ ਕੋਈ ਵੀ ਚੰਗਾ ਨਹੀਂ ਉਹਨਾਂ ਚੋਂ ਨੂੰ।
ਬਾਬਾ ਜੀ, ਜੇ ਤੁਹਾਨੂੰ ਉਹ ਤੁਸੀਂ ਦੇਖਣਾ, ਮੈਂ ਉਹੀ ਕਹਿੰਦਾ ਜੀ, ਆਪਣੇ ਕੋਲ ਈਵੀਐਮ ਤੇ ਆਪਸ਼ਨ ਆ ਗਈ ਵੀ ਨੋਟਾ ਦੱਬ ਦਿਓ। ਨੋਟਾ ਦਾ ਆਪਾਂ ਨੂੰ ਫਾਇਦਾ ਇਹ ਆ, ਜੇ ਵੱਧ ਤੋਂ ਵੱਧ ਲੋਕ ਨੋਟਾ ਦੱਬਾਂਗੇ ਵੀ ਸਾਨੂੰ ਕੋਈ ਨਹੀਂ ਪਸੰਦ, ਉਹਨਾਂ ਨਾਲ ਕੀ ਹੈ, ਲੋਕਾਂ ਤੱਕ ਆਵਾਜ਼ ਜਾਊਗੀ ਕਿ ਵੱਧ ਤੋਂ ਵੱਧ ਲੋਕ ਜਿਹੜੇ ਆ ਨੋਟਾ ਦੱਬ ਰਹੇ ਆ।
ਹਾਂ, ਰਾਈਟ, ਤੁਹਾਡੀ ਮਤਲਬ ਨੋਟਾ ਵਰ। ਹਾਂ, ਇਹ ਲੋਕਾਂ ਨੂੰ ਇਹ ਆਪਸ਼ਨ ਠੀਕ ਹੈ ਤੇਰੀ ਮਤਲਬ।
ਨੋਟਾ ਦੱਬੋ ਜੀ। ਅਸੀਂ ਕਹਿੰਦੇ ਜੇ ਤੁਹਾਨੂੰ ਕੋਈ ਸਾਰੇ ਹੀ ਚੋਰ ਆ ਤਾਂ ਨੋਟਾ ਦੱਬੋ, ਪਰ ਜਾ ਕੇ ਦੱਸੋ ਜ਼ਰੂਰ।
ਹਾਂ, ਚੋਰ ਡਿਕਲੇਅਰ ਹੋਣਗੇ ਫੇਰ ਹੋਣਗੇ ਡਿਕਲੇਅਰ, ਤਾਂ ਉਹਨਾਂ ਕਹਿੰਦੇ ਡਿਕਲੇਅਰ ਨਹੀਂ।
ਹਾਂਜੀ, ਬਿਲਕੁਲ ਜੀ, ਬਿਲਕੁਲ। ਐਂਡ ਇਹ ਕਾਨੂੰਨ ਹੈ ਜੀ ਕਿ ਜੇ ਜ਼ਿਆਦਾ ਲੋਕਾਂ ਨੇ ਨੋਟਾ ਦੱਬਤਾ ਤਾਂ ਉੱਪਰ ਵਾਲੇ ਸਾਰੇ ਸਸਪੈਂਡ ਹੋ ਜਾਣਗੇ।
ਹਾਂ, ਇਹ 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 ਠੀਕ ਹੈ।
ਨੋਟਾ ਦੱਬੋ ਜੀ, ਜਾਓ, ਜ਼ਰੂਰ ਜਾਓ ਜੀ।
ਪਿਛਲੇ ਵਾਰੀ 60 65% ਲੋਕਾਂ ਨੇ ਵੋਟ ਪਾਈ ਸੀ।
ਹਾਂ,
ਹੁਣ ਜੇ 65% ਉਹਨੂੰ ਵੋਟ ਪਾ ਦੇਣ ਜਿਹੜਾ ਤੁਸੀਂ ਨਹੀਂ ਚਾਹੁੰਦੇ, ਜਿਹੜਾ ਚੋਰ ਹੈ, ਉਹਨੂੰ ਜੇ ਪਾ ਦੂਗੇ ਤੇ ਫਿਰ ਉਹ ਇਲੈਕਟ ਹੋ ਜਾਊਗਾ, ਫਿਰ ਤੁਹਾਡਾ
ਐਸੇ ਲਈ ਵੀਰ ਨੋਟਾ ਦੱਬੋ, ਮੈਂ ਕਹਿੰਦਾ ਸਾਰੇ ਵੋਟ ਪਾਓ।
ਉਹ ਨੋਟਾ ਕਿੱਥੇ, ਉਹਦੀ ਆਪਸ਼ਨ
ਨੁਕਸਾਨ ਹੈ।
ਉਹਦਾ ਸਿਲੈਕਟ ਹੋਈ
ਕਿੱਥੇ?
ਉਹਦੀ ਆ ਮਸ਼ੀਨ ਦੇ
ਨੋਟਾ ਲਾਸਟ 'ਚ ਹੁੰਦਾ ਹੈ।
ਨਹੀਂ, ਉਹਦਾ ਸਿਲੈਕਟ ਹੋਈ ਰਹੇ ਆ, ਬਾਰ ਬਾਰ ਹੀ ਹੋ ਰਹੇ ਆ ਉਹ ਤਾਂ।
ਅਖੀਰਲਾ ਬਟਨ ਹੁੰਦਾ ਹੈ, ਮਸ਼ੀਨ ਦੇ ਅਖੀਰਲਾ ਬਟਨ ਨੋਟੇ ਵਾਲਾ ਹੁੰਦਾ। ਜੇ ਤੁਹਾਨੂੰ ਲੱਗਦਾ ਵੀ ਨੋਟਾ ਦੱਬਣਾ ਬਾਬਾ ਜੀ, ਉਹਦੇ ਤੇ ਲਿਖਿਆ ਹੁੰਦਾ, ਕ੍ਰਾਸ ਵੱਜਿਆ ਹੁੰਦਾ, ਨਨ ਆਫ the above.
ਉਹਦਾ ਚਿੰਨ੍ਹ ਕੀ ਬਣਿਆ ਉਹ? Okay.
ਮੈਂ ਨਹੀਂ ਕਹਿੰਦਾ ਕਿ ਤੁਸੀਂ ਨੋਟਾ ਨੂੰ ਪਾਓ। ਜੇ ਤੁਹਾਨੂੰ ਕੋਈ ਚੰਗਾ ਲੀਡਰ ਲੱਗਦਾ, ਚੰਗੇ ਲੀਡਰ ਨੂੰ ਪਾਓ।
ਚੰਗਾ ਹੈ ਹੀ ਨਹੀਂ ਕੋਈ।
ਜੇ ਤੁਹਾਨੂੰ ਨਹੀਂ ਲੱਗਦਾ ਤਾਂ ਨੋਟ ਤੁਹਾਡੀ ਮਰਜ਼ੀ।
ਚੰਗਾ ਚੰਗਾ ਇਸ ਤਰ੍ਹਾਂ ਨਹੀਂ, ਚੰਗਾ ਚੰਗਾ ਇਸ ਤਰ੍ਹਾਂ ਨਹੀਂ।
ਜੇ ਤੁਹਾਨੂੰ ਲੱਗਦਾ ਨਹੀਂ ਚੰਗਾ।
ਮਤਲਬ ਹਿੰਦੂ ਧਰਮ ਦੇ ਚਾਰ ਸ਼ੰਕਰਾਚਾਰਿਆ ਹੈ, ਉਹ ਰਿਜੈਕਟ ਹੈ। ਮਤਲਬ ਪ੍ਰਕਾਸ਼ ਸਿੰਘ ਬਾਦਲ ਹੁਣ ਤੱਕ ਰਿਹਾ, ਉਹਨੇ ਜਿਹੜੇ ਧਰਮ ਦੇ ਮਤਲਬ ਸੰਤ ਹਰਚੰਦ ਸਿੰਘ ਲੌਂਗੋਵਾਲ ਸੀ ਜਾਂ ਟੌਹੜਾ ਸੀ, ਉਹ ਰਿਜੈਕਟ। ਮਤਲਬ
ਬਾਬਾ ਜੀ, ਮੈਂ ਉਹੀ ਕਹਿੰਦਾ, ਮੈਂ ਤੁਹਾਡੀ ਗੱਲ ਸਮਝ ਗਿਆ। ਜੇ ਤੁਹਾਨੂੰ ਲੱਗਦਾ ਸਾਰੇ ਹੀ ਮਾੜੇ ਨਾ, ਜਾ ਕੇ ਬਟਨ ਦੱਬੋ ਤੇ ਦੱਸੋ ਵੀ ਸਾਰੇ ਹੀ ਮਾੜੇ।
ਬਸ ਕੋਈ ਨਹੀਂ। ਹਾਂ, ਠੀਕ ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਕੀਤਾ ਜਾਂਦਾ ਹੈ।
ਲੰਬੀਆਂ ਬੈਠੋ, ਗੁਰੂਆਂ ਤੱਕ ਲੈ ਜਾਓ।
ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ।
ਮੇਲੇ ਦੇ ਵਿੱਚ ਆ ਕੇ ਬੱਚਿਆਂ ਨੇ ਜਾਗਰੂਕ ਕਰਾਇਆ ਕਿ ਜੇਕਰ ਤੁਸੀਂ ਕਿਸੇ ਵੀ ਮੰਤਰੀ ਵਧੀਆ ਨਹੀਂ, ਨੇਤਾ ਵਧੀਆ ਨਹੀਂ, ਤਾਂ ਇੱਕ ਵੋਟ ਪਾਓ ਲੋਟੇ ਨੂੰ, ਜੋ ਨੀਚੇ ਕ੍ਰੋਸ ਦਾ ਨਿਸ਼ਾਨ ਦਿੱਤਾ ਹੁੰਦਾ, ਉਸ ਨੂੰ ਵੋਟ ਪਾਓ, ਤਾਂ ਜੋ ਚੋਣ ਕਮਿਸ਼ਨ ਨੂੰ ਪਤਾ ਲੱਗ ਸਕੇ ਕਿ ਇੱਥੇ ਕੋਈ ਵੀ ਚੰਗਾ
ਨਸ਼ੇ ਨਾਲ ਨਾ ਨੋਟ ਨਾਲ, ਨਾ ਨਸ਼ੇ ਨਾਲ ਨਾ ਨੋਟ ਨਾਲ,
ਜਾਂ ਵੋਟ ਨਾਲ,
ਨਾ ਨਸ਼ੇ ਨਾਲ ਨਾ ਨੋਟ ਨਾਲ, ਨਾ ਨਸ਼ੇ ਨਾਲ ਨਾ ਨੋਟ ਨਾਲ, ਨਾ ਨਸ਼ੇ ਨਾਲ ਨਾ ਨੋਟ ਨਾਲ, ਨਾ ਨਸ਼ੇ ਨਾਲ ਨਾ ਨੋਟ ਨਾਲ,
ਖਾਦਾਂ ਅਤੇ ਰਸਾਇਣਾਂ ਦੀ ਸਹੀ ਵਰਤੋਂ ਸੰਬੰਧੀ ਸੁਝਾਏ ਗਏ ਤਕਨੀਕੀ ਨੁਕਤਿਆਂ ਨੂੰ ਸਮਝਣ
ਨਾ ਨਸ਼ੇ ਨਾਲ ਨਾ ਨੋਟ ਨਾਲ। ਮੇਰੀ ਵੋਟ, ਮੇਰੀ ਵੋਟ, ਮੇਰੀ ਵੋਟ, ਮੇਰੀ ਵੋਟ, ਮੇਰੀ ਵੋਟ,
ਅਤੇ ਆਪਣੇ ਖੇਤਾਂ ਵਿੱਚ ਇਹਨਾਂ ਤਕਨੀਕਾਂ ਨੂੰ ਜ਼ਿੰਮੇਵਾਰੀ ਨਾਲ ਅਪਣਾਉਣ ਦੀ ਲੋੜ ਹੈ। ਇਸ ਵਿੱਚ ਪੰਜਾਬ ਦਾ, ਦੇਸ਼ ਦਾ ਅਤੇ ਸਮੁੱਚੇ ਸਮਾਜ ਦਾ ਭਲਾ ਹੈ। ਯੂਨੀਵਰਸਿਟੀ ਦੇ ਵਿਹੜੇ ਵਿੱਚ ਆਏ ਕਿਸਾਨ ਵੀਰਾਂ ਅਤੇ ਬੀਬੀਆਂ ਦੀ ਸਹੂਲਤ ਦਾ ਵੀ ਪੂਰਾ ਖਿਆਲ ਰੱਖਿਆ ਗਿਆ ਹੈ। ਇਸ ਲਈ ਕੈਰੋ ਕਿਸਾਨ ਘਰ ਗਠੜੀ ਘਰ ਦਾ ਪ੍ਰਬੰਧ ਕੀਤਾ ਗਿਆ ਹੈ। ਤੁਸੀਂ ਆਪਣਾ ਖਰੀਦਿਆ ਹੋਇਆ ਬੀਜ ਅਤੇ ਹੋਰ ਸਮਾਨ ਗਠੜੀ ਘਰ ਦੇ ਵਿੱਚ
ਨਾ ਨਸ਼ੇ ਨਾਲ ਨਾ ਨਾ
ਜਾਂ ਟੋਕਨ ਲੈ ਕੇ ਮੇਲੇ ਦਾ ਪੂਰਾ ਆਨੰਦ ਮਾਣ ਸਕਦੇ ਹੋ। ਕਿਸਾਨ ਵੀਰੋ, ਹੁਣ ਲੋੜ ਹੈ ਕਿਰਤ ਮਿਸ਼ਾਲ ਜਗਾਉਣ ਦੀ, ਲੋੜ ਹੈ ਚੰਗੇ ਮੁਨਾਫੇ ਕਮਾਉਣ ਦੀ, ਲੋੜ ਹੈ ਪਰਿਵਾਰ ਨੂੰ ਖੁਸ਼ਹਾਲ ਬਣਾਉਣ ਦੀ, ਲੋੜ ਹੈ ਸਹਾਇਕ ਧੰਦੇ ਅਪਣਾਉਣ ਦੀ। ਖੇਤੀ ਨਾਲ ਸਹਾਇਕ ਧੰਦਾ, ਪਰਿਵਾਰ ਸੁਖੀ, ਮੁਨਾਫਾ ਚੰਗਾ। ਖੇਤੀ ਨਾਲ ਸਹਾਇਕ ਧੰਦਾ, ਪਰਿਵਾਰ ਸੁਖੀ, ਮੁਨਾਫਾ ਚੰਗਾ। ਧੰਨਵਾਦ।
ਪਹੁੰਚੇ ਸਾਰੇ ਕਿਸਾਨ ਵੀਰਾਂ ਅਤੇ ਬੀਬੀਆਂ ਨੂੰ ਜੀ ਆਇਆਂ ਆਖਦੇ ਹਾਂ। ਅੱਜ ਕਿਸਾਨ ਵੀਰਾਂ ਨੇ ਆਪਣੇ ਮਨ ਵਿੱਚ ਖੇਤੀ ਦੇ ਨਾਲ ਨਾਲ ਸਹਾਇਕ ਧੰਦੇ ਅਪਣਾਉਣ ਅਤੇ ਖੇਤੀ ਕਿੱਤੇ ਨੂੰ ਸਿਖਰ ਤੱਕ ਪਹੁੰਚਾਉਣ ਦੀ ਆਸ ਦੇ ਵਿਹੜੇ ਵਿੱਚ ਸ਼ਿਰਕਤ ਕੀਤੀ ਹੈ, ਤਾਂ ਜੋ ਉਹ ਸਹਾਇਕ ਧੰਦੇ ਅਪਣਾ ਕੇ ਆਪਣੇ ਮੁਨਾਫੇ ਨੂੰ ਦੁੱਗਣਾ ਚੌਗਣਾ ਕਰ ਸਕਣ।